ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਆਪਾਂ ਝਾਮਕੇ ਖੁਰਦ, ਬਿਲਕੁਲ ਤਾਜੀ ਸੂਈ ਹੈ ਝੋਟੀ, ਓਕੇ ਰਿਪੋਰਟ। ਧਾਰਾਂ ਧੂਰਾ ਵੀਡੀਓ ਚ ਮਾਰ ਕੇ ਵਿਖਾਤੀਆਂ। ਤੇ ਗੁਰਪ੍ਰੀਤ, ਹੁਣ ਇਹਦੇ ਕੋਲੋਂ ਕਿੰਨਾ ਦੁੱਧ ਚਵਾ ਦੇਣਾ ਕੋਈ ਭੈਣ ਭਰਾ ਆਉਂਦਾ ਬੋਲਾ ਦੁੱਧ?
ਸੰਧੂ ਸਾਹਿਬ, ਦਸ ਕਿਲੋ ਬੋਲਾ, ਨੌ ਦਸ ਕਿਲੋ ਠੰਡਾ ਹੈਗਾ ਹੁਣ।
ਨੌ ਦਸ ਕਿਲੋ ਹੈਗਾ ਖੁੱਲਾ।
ਹਾਂ, ਜੇ ਕਿਸੇ ਨੇ ਆਨਲਾਈਨ ਖੜਨੀ ਹੈ ਨੌ ਕਿਲੋ, ਇੱਥੇ ਦਸ ਕਿਲੋ ਚਵਾ ਕੇ ਦਵਾਂਗੇ।
ਓਕੇ, ਬਾਕੀ ਝੋਟੀ ਦੁੱਧ ਵਾਲੀ ਹੈ
ਬਹੁਤ ਚੰਗੀ ਹੈ ਜੀ।
ਹਨਾ?
ਹਾਂ, ਝੋਟੀ ਦੁੱਧ ਤੇਰਾਂ ਚੌਦਾਂ ਕਿਲੋ ਵਧੀਆ ਦਊਗੀ, ਬਹੁਤ ਸਟਾਰਟਿੰਗ ਬੜੀ ਕੀਤੀ ਹੈ।
ਆ ਆ ਗਈ ਆਪਣੀ ਗੱਬਣ ਝੋਟੀ ਘਰ ਦੀ, ਸਾਢੇ ਛੇ ਮਹੀਨਿਆਂ ਦੀ ਗੱਬਣ, ਓਕੇ ਰਿਪੋਰਟ, ਇੱਕ ਰੰਗ ਕਾਲੀ, ਬਹੁਤ ਚੰਗੀ ਝੋਟੀ ਹੈ ਹਨਾ।
ਹਾਂਜੀ, ਇਹ ਘਰ ਦੀ ਆਪਣੇ ਸਾਢੇ ਛੇ ਮਹੀਨੇ ਗੱਭਣ। ਹਾਂਜੀ, ਜੈਡ ਬਲੈਕ, ਬੜੀ ਜ਼ਿਆਦੀ ਜੀ। ਹਾਂਜੀ, ਬੜਾ ਚੰਗਾ ਦੁੱਧ ਚੋਇਆ ਸੰਧੂ ਸਾਹਿਬ, ਆਪਣੀ ਫੁੱਲ ਗਾਰੰਟੀ, ਅਗਲੇ ਸੂਏ ਵਧੀਆ ਦੁੱਧ ਦਊਗੀ।
ਚੰਗਾ ਦੁੱਧ ਚੋਇਆ ਤੂੰ ਇਹਦੇ ਤੋਂ ਘਰੇ, ਵਧੀਆ ਦੇਊਗੀ, ਰਾਣੀ ਮੈਂ ਆ।
ਹਾਂਜੀ
ਤੇ ਇਹਦਾ ਕੀ ਲੇਖਾ ਜੋਖਾ? ਦੂਜਾ ਸੂਆ ਇਹ ਵੀ ਪਿੱਛੋਂ ਐ ਨੂੰ ਕਰਦੇ ਕਰੀ ਪਿੱਛੋਂ ਐ ਨੂੰ।
ਹਾਂਜੀ, ਇਹ ਵੀ ਦੂਜਾ ਸੂਆ ਸੰਧੂ ਸਾਹਿਬ,
ਲਓ ਵੀ ਸੱਜਣੋ, ਤਿੰਨ ਐਨੀਮਲ ਇਸ ਘਰੇ ਵਿਕਰੀ ਵਾਲੇ ਆ।
ਇਹ ਇੱਕ ਹਫ਼ਤਾ ਲੈਂਦੀ ਹਲੇ।
ਓਕੇ ਰਿਪੋਰਟ ਵੇਖੋ ਮੈਂ। ਧੰਨਵਾਦ। Short video.